हाँ जी भाई।
ये मिला है चूहा पकड़ने वाला।
चूहा पकड़ने वाला?
हाँ, इसमें ऐसे करके रोटी लगती है।
हाँ, हाँ।
ऐसे आके इसमें रोटी ना भैया, उसको बाद में ऐसे लगा देना।
हाँ। हाँ।
तो उसके बाद में चूहे को पूछ पूछ करके बुलाना, हाँ। तो चूहा आएगा, इसमें घुस जाएगा में।
हाँ, हाँ।
तो उसके बाद में ये ऐसे लग जाएगा।
ਚੂਹਾ ਫੜ ਲਿਆ।
हाँ, चूहा पकड़ हो गया। तो उसके बाद में चार
ਬਣਾ ਲਓ, ਉਹਨੂੰ ਬਣਾ ਲਓ।
चार का।
ਲੈ ਬਾਈ, ਇੱਕ ਜੱਗੇ ਨੇ ਬਾਪੂ ਵਾਸਤੇ ਡੰਗਰ ਵਾਲਾ, ਇੱਕ ਜੱਗੇ ਨੇ ਆਪਣੇ ਵਾਸਤੇ ਲਿਆ। ਦੋ ਝਾੜੂ ਵਾਲਾ ਹੀਲਾ ਕਰ ਲਿਆ।
ਲਗਾਤਾਰ ਚੱਲੂ ਸਰਕਾਰ ਵੀ ਇਹਨਾਂ ਦੀ ਉਹ ਆ। ਉਹ ਇਹੀ ਚੱਲਦੇ ਆ, ਸਰਕਾਰ ਵੀ ਇਹਨਾਂ ਦੀ ਚੱਲਦੀ ਆ।
ਇੱਕ ਪੂਰੀ ਦਾ ਬੰਦੂ ਦਵਾਇਆ ਫੜੀ ਫੜਿਆ।
ਤੜਕੇ ਪੂਰੀ।
ਇਹਨੇ ਆ ਚੁੰਡੀ ਜੀ ਬੰਨਤੀ ਦੀ ਉੱਪਰ ਤੇ।
ਤੜਕੇ ਗੁੱਸਾ ਇਹਦੇ ਮੈਂ ਤਾਰਦਾ।
ਪੂਰੀ ਨੇ ਬੰਨਤਾ, ਦੇਖ ਲਓ।
ਇਹ ਕਾ ਚੁੰਡੀ ਕਰਤੀ ਲੈ।
ਆ ਲੈ।
ਜਾਂ ਮਾਲਕਾ ਕੰਮ ਕਰਦੇ ਆ।
ਗੁੱਲੀ ਡੰਡਾ ਮਿਲੂਗਾ ਨਹੀਂ? ਉਹ ਭਾਈ, 5 ਕਿਲੋ ਗੁੱਲੀ ਡੰਡਾ ਲੈਣਾ ਏ।
ਗੁੱਲੀ ਡੰਡੇ ਦਾ ਬੀਜ ਲੈਣਾ ਯਾਰ, ਮੁੰਡੇ ਦੇ ਖੇਤ ਨਾਲ ਜਮਾ ਨਹੀਂ ਸਾਲਾ ਦਾਣਾ ਵੀ ਹੈਗਾ।
5 ਕਿਲੋ ਲੈਣਾ ਏ।
ਸਪਰੇਅ ਕਰਦੇ ਤਰਸੇ ਪਏ ਆ।
ਮੈਂ ਭੂਰੀ ਨੇ ਜੇ ਕੰਡ ਕੇ ਪੱਟ ਕੇ ਲਾ ਦੂੰਗੇ, ਐ ਛੱਡ ਦੇ ਖੁਰਪੀ ਨਾਲ ਟੋਈ ਲਾ ਦੂੰਗੇ।
ਤੇ ਕਰਾ ਕਰਿਓ।
ਇਹ ਤਾਂ ਹੈ ਜਿਹੜੀ ਨਵੀਂ।
ਲਓ ਜੀ ਬਾਈ, ਦੋ ਬੰਦਿਆਂ ਨੇ ਬਹੁਤ ਘਾਟਾ ਪਵਾਤਾ ਪਿੰਡ 'ਚ। ਕਿਹੜਾ ਘਾਟਾ ਪਵਾਇਆ, ਇਹ ਤੁਹਾਨੂੰ ਭੂਰੀ ਦੇ ਮੂੰਹ ਤੇ ਵੀ ਸੁਣਾਉਂਗੇ ਵੀ।
ਲੈ ਹੁਣ ਕਹਿੰਦੇ ਭੂਰੀ ਤੇ ਗੇੜਾ ਲਵਾ ਕੇ ਦੇਖੀਏ ਵੀ ਇਹ
ਹਾਂ, ਭੂਰੀ ਤੇ ਗੇੜਾ ਲਵਾ ਕੇ ਦੇਖਣਾ। ਹਾਂ ਜੱਗੇ, ਕਿੱਦਾਂ?
ਸ਼ਾਇਦ ਵਜੇ ਦਾ।
ਠੀਕ ਹੈ।
ਵਧੀਆ ਜੀ ਵਧੀਆ।
ਸਿੰਧੂ ਠੀਕ ਹੈ?
ਵਧੀਆ ਜੀ ਵਧੀਆ।
ਪੂਰੀ ਬਾਈ, ਇਹ ਬੰਦੇ ਘਾਟਾ ਕਾਹਤੇ ਪਵਾ ਰਹੇ ਆ?
ਪਤਾ ਨਹੀਂ, ਇਹ ਕੋਈ ਮੰਤਰੇ ਮਾਰ ਕੇ ਤੁਰਦੇ। ਮੈਂ
ਜੱਗੇ ਨੇ ਠੇਕੇਦਾਰ ਦੇ ਗੇੜੇ ਲਾਏ ਆ।
ਹਾਂ।
ਠੇਕੇਦਾਰ ਨੂੰ 30,000 ਦਾ ਘਾਟਾ ਪੈ ਗਿਆ।
ਹਾਂ।
ਸਿੰਧੂ ਨੇ ਗੇੜੇ ਲਾਏ, ਠੇਕੇਦਾਰ ਨੂੰ 3 ਲੱਖ ਦਾ ਘਾਟਾ ਪੈ ਗਿਆ।
ਇਹ ਤੈਨੂੰ ਗੱਲ ਦੱਸਾਂਗੇ, ਇਹ ਕੰਡਾ ਕਰਾ ਕੇ ਰਸਤੇ 'ਚ ਤਾਰ ਲੈਂਦੇ ਆ।
ਹੁਣ ਮੈਂ ਤਾਂ ਮਿੱਟੀ ਲੱਦ ਰਹੇ ਸੀ।
ਹੁਣ ਤੂੰ ਰਸ ਗਿਆ ਹੋਇਆ।
ਉਹ ਬੂਟਿਆਂ 'ਚ ਹੋ ਜਾਂਦੀ ਆ।
ਹਾਂ।
ਖੜੇ ਬੂਟੇ ਦੀ ਗੈਸ ਲਾ ਲੈਂਦੇ ਆ, ਵਜਨ ਉਹਨਾਂ ਦਿੰਦਾ ਨਹੀਂ।
ਬਾਈ ਗੱਲ ਸੁਣੋ, ਦੋਹੇ ਜਣੇ ਆਪਣੇ ਘਰ ਚੈੱਕ ਕਰਾਓ, ਮੋਛੇ ਤਾਂ ਨੀ ਤਾਰੇ ਵੇ। ਹੋ ਸਕਦਾ?
ਨੰਬਰ ਛਿੱਟੀ ਹੈ ਜਿਹੜੀ, ਇਹ ਵਜਨ ਨਹੀਂ ਦਿੰਦੀ।
ਹਾਂ।
ਜਿਹੜੀ ਜੀ 48 ਹੈ, ਵਜਨ ਉਹ।
ਨਵੀਂ ਆਈਟਮ ਆ, ਭੱਜ ਲੈਂਦੀ ਆ।
ਜੱਗੇ, ਸੱਚੀ ਦੱਸੀ, ਕਿੰਨੇ ਮੋਛੇ ਤਾਰੇ?
ਇੱਕ ਵੀ ਨਹੀਂ ਮੁੱਛ ਦਾ, ਮੁੱਛ ਸਿਰ ਚ ਮਾਰਨੇ ਪੈਣ ਜੋ ਸੀ।
ਲੈ।
ਨਾ, ਮੈਂ ਤਾਂ ਘਰ ਟਰੈਕਟਰ ਹੀ ਲਿਆ ਸਿੱਧਾ ਬਾਹਰ ਦੀ ਬਾਹਰ।
ਸਿੰਧੂ, ਸਿਲੰਡਰ ਹੈਗਾ ਕਿ ਮੋਛੇ ਵਰਤਦੇ ਆ?
ਕਿੱਥੇ ਨੂੰ ਵਰਤਣਾ?
ਕਿਆ ਪਤਾ ਵੱਢ ਕੇ ਕੰਮ ਲੈ ਸਕਦੇ ਆ।
ਪੀਸ ਕੱਟਿਆ ਹੋਵੇ।
ਪੂਰੀ ਬਾਈ ਤਾਂ ਆਪਣਾ ਦੇਖਣਾ ਕੰਧ ਵੱਲੋਂ।
ਨਾ, ਉਹ ਟਰਾਲੀ ਲੱਦੀ ਵੀ ਤੀ, ਮੈਂ ਕਹਿੰਦਾ ਉਹ ਲੱਦੀ ਹੋਣੀ।
ਟਰਾਲੀ ਗੋਲ ਕਰ ਦੇਣੀ ਆਪਾਂ ਨੇ।
ਕਿੰਨੇ ਵਜੇ ਜਾਂਦੇ ਸਵੇਰੇ?
ਜਦ ਮਰਜ਼ੀ ਚੱਲ ਜਾ ਹੁਣ।
ਪੂਰੀ ਅੱਜ ਟਰੈਕਟਰ ਕੱਢਿਆ ਬਹੁਤ ਦਿਨ ਬਾਅਦ, ਕਿਆ ਚੱਕਰ ਹੋ ਗਿਆ?
ਉਹ ਥੋੜਾ ਜਿਹਾ
ਜਾਂਦੇ ਕਿੱਥੇ?
ਬੀਜੋਗੇ? ਬੀਜ ਤਾਂ ਮਿਲਦੇ ਨਹੀਂ ਆ ਲੇਟ, ਤੂੰ ਕਿੱਥੇ ਲਿਆਇਆ?
ਨਾ ਮਿਲਦਾ ਇੱਥੇ ਮਨਸੂਰੇ ਦਾ, ਜਿੰਨਾ ਮਰਜ਼ੀ ਲੈ।
5 ਵਜੇ ਤੋਂ ਬਾਅਦ ਟਰਾਲੀ ਲੈਂਦੇ ਨਹੀਂ ਹੈਗੇ ਉਹ।
ਜੱਗੇ।
ਸਾਰੇ ਪਾਸੇ ਆਹੀ ਸਿਸਟਮ।
ਤੂੰ ਕਿਆ ਕਹਿੰਦਾ ਏ?
ਹਾਂ।
ਬੀਜ ਮਿਲਦਾ ਨਹੀਂ? ਪੂਰੀ ਕਹਿੰਦਾ ਮਿਲਦਾ, ਜਿੰਨਾ ਮਰਜ਼ੀ ਲਿਆ ਮਨਸੂਏ ਤੇ।
ਮਨਸੂਏ ਆ ਗਿਆ।
30 86।
30 86 ਬੀਜਣਾ ਤੈਂ?
550।
ਹਾਂ।
ਪਤਾ ਨਹੀਂ, ਕਈ ਜਾਣੇ ਕਹਿੰਦੇ ਲੇਟ ਬੀਜ।
28 51 ਏ।
amana ਤਾਂ ਕਹਿੰਦਾ ਮੈਨੂੰ ਮਿਲਦਾ ਨਹੀਂ, ਆਪਾਂ ਨੂੰ ਕਹਿੰਦਾ।
ਹਾਂ, ਮਿਲਦਾ ਨਹੀਂ ਯਾਰ।
ਮਰਜ਼ੀ ਲਿਆ ਵੀ ਆਪੇ ਆ, ਮਨਸੂਏ ਢੰਗ ਲੱਗੀ ਪਈ।
ਤੇ ਉਹਨੂੰ ਕਹਿੰਦਾ ਯਾਰ ਬਾਈ, ਪੂਰੀ ਆਮਨੇ ਦੇ ਬੂਟੇ ਦਾ ਲੱਗ ਗਿਆ 1,35,000, 40 ਜਾਂ 50 ਤੱਕ ਦਵਾ ਦੂਗੇ। ਹੁਣ ਤੂੰ ਦੱਸ ਦੇ ਕਿੰਨੇ ਕਦੇ ਤੇਰੇ ਸਾਹਮਣੇ ਹੈਂ?
ਕੋਈ ਗੱਲ ਨਹੀਂ, ਸਾਨੂੰ ਲੈ ਜਾਓ, ਅਸੀਂ ਫੇਰ ਘਾਟਾ ਪਾ ਦੂੰਗੇ ਠੇਕੇਦਾਰ।
ਬਣਾ ਦੇਵੇ ਇੰਨੇ ਕਦੇ।
ਦੋ ਮੰਗਦਾ ਏ।
ਦੋ ਦੇ ਨਹੀਂ ਹੈਗੇ।
ਹਾਂ।
ਠੀਕ ਹੈ।
ਮਾੜੇ ਆ ਨਾ।
ਅਸੀਂ ਉਹਨੂੰ ਸਲਾਹ ਦਿੱਤੀ।
ਇੱਕੇ ਲਾਈਨ ਪੂਰੀ ਚੰਗੀ ਆ ਉਰਲੀ।
ਉਹਨੂੰ ਸਲਾਹ ਦਿੱਤੀ ਵੀ ਤੇਰੀ ਹੁਣ ਤੇ ਛਟੀ ਸਾਰੇ ਕਿੱਲੇ 'ਚ ਇਕੱਠੀ ਲੱਗ ਜਾਣੀ, ਤੇਰੀ ਹੁਣ ਤੇ ਫਸਲ ਹੋ ਜਾਣੀ, ਮੁੜ ਕੇ ਬੂਟੇ ਤੇਰੇ ਫੇਰ ਕਾਮਯਾਬ ਹੋ ਜਾਣੇ, ਦੇ ਕੇ ਪਰੇ ਕਰ।
ਉਹ ਜੱਗੇ ਆਏ ਹੋਏ।
2 ਸਾਲ ਲੰਘਾ ਲੈਣੇ।
ਜੱਗੇ ਬਾਈ amana ਮੈਨੂੰ ਅੱਜ ਕਹਿੰਦਾ ਜੇ ਸਪਰੇਅ ਵਾਲੇ ਭਈਏ ਮਿਲਦੇ ਦੱਸ ਦੇਣੀ, ਮੈਂ ਆਪੇ ਕਰ ਲੈਣੀ ਪੰਪ ਲੈ ਕੇ।
ਕੱਲ੍ਹ ਨੂੰ ਆਉਣਾ।
ਕੱਲ ਨੂੰ ਛੁੱਟੀ ਨਹੀਂ ਹੈਗੀ, ਫੇਰ ਨਹੀਂ ਗੱਲ ਬਣਨੀ। ਕੀ ਹੋ ਗਿਆ?
ਕੱਲ੍ਹ ਨੂੰ ਆਉਣਾ, ਕੱਲ੍ਹ ਨੂੰ।
ਜੱਗੇ ਦੇ ਲਾ, ਅੰਦਰ ਖੜਨੇ ਕਰਕੇ ਟਰੈਕਟਰ ਦਾ ਰੰਗ ਲਾਲ ਪਿਆ ਏ, ਦੇਖਣਾ ਬਾਹਰ ਖੜਦਾ ਹੋਵੇ ਰੰਗ ਉੱਡ ਜਾਂਦਾ ਏ।
ਉਹ ਲਾਲ ਹੈ ਇਹਦਾ।
ਨਹੀਂ।
ਹੋਰ ਤਾਂ ਹੁਣ ਕਹਿੰਦੇ ਹਰਾ ਹੋ ਜੂਗਾ ਬਾਹਰ ਕੱਢ ਕੇ।
ਪੂਰੀ ਬੰਪਰ
ਇਹ ਗੱਲਾਂ ਕਰਦਾ। ਖਾ ਲਿਆ ਰਾਤ।
ਬੰਪਰ ਨੂੰ ਦੁਬਾਰਾ ਕਰਿਆ ਬਣਾ ਪੂਰੀ ਲਾਲ।
ਬੰਪਰ ਤਾਂ ਕਰਿਆ ਵਾ।
ਅੱਜ ਬੰਟੀ ਦੇ ਦਰਸ਼ਨ ਹੋ ਗਏ ਬਈ ਸਾਜਰੀ ਸਾਨੂੰ।
ਮੈਨੂੰ ਵੀ ਹੋ ਗਏ ਤੇ ਕਦ ਬਸ।
ਹਾਂ।
ਦੇਖ ਵੀਡੀਓ ਕਮੈਂਟ ਜਾਏਗਾ ਬੰਟੀ ਲਾਪਤਾ ਹੋ ਗਿਆ।
ਬਾਈ ਦੱਸ ਲਾਪਤਾ ਹੋ ਗਿਆ ਕਹੇਗਾ?
ਹੋ ਗਿਆ, ਲੱਭ ਕੇ ਲੈ ਕੇ ਆਉਣਾ।
ਲੱਭ ਕੇ ਦੇਖਿਓ।
ਮੈਂ ਤਾਂ ਜਿੰਨੀ ਵਾਰ ਵੀ ਮਿਲਿਆ ਇੱਧਰ ਹੀ ਮਿਲਦਾ ਉਹ, ਉਹਨਾਂ ਦਾ ਮਿਲਦਾ ਹੀ ਨਹੀਂ ਕਿਤੇ ਨੇੜੇ।
ਪੂਰੀ ਆਹ ਲਿਆਇਆ ਹਲ ਗੰਨੇ ਵਾਲੇ। ਪੂਰੀ ਇਹੋ ਜਿਹੇ ਹਲੇ ਉਹ ਵੀ ਬਾਈ ਫਿਰ ਤੇਰਾ ਗੋਲੂ ਬਾਈ ਉਦੋਂ ਆਹੀ ਤੇ।
ਹੈਗੇ ਆ ਪੁਰਾਣੇ, ਕਈਆਂ ਪਏ ਪੁਰਾਣੇ ਆ।
ਹਾਂ, ਇਹੋ ਜਿਹੇ ਹੀ ਤੇ ਤਿੰਨ ਵਾਲੇ। ਸੁਹਾਗਾ ਤੇਰਾ ਵਧੀਆ ਏ ਪੂਰੀ ਯਾਰ। ਤੇਰੇ ਗੁੱਲੀ ਡੰਡਾ ਮੈਂ ਦੇਖਿਆ ਬਹੁਤ ਆ ਗੱਲ ਯਾਰ, ਕਿਆ ਕਿੱਥੇ ਤੇ ਆ ਗਿਆ?
ਸਪਰੇਅ ਕਰੀ ਵੀ ਆ ਡਬਲ।
ਉਹਦਾ ਹੁਣ ਦੇਖਦੀ ਤਾਂ ਹੈਗੀ ਐ। ਪਿਆ ਫਰਕ ਮਾੜਾ ਜਿਹਾ?
ਗੇੜੇ ਨਹੀਂ ਵੱਜੇ ਇਹਨੇ।
ਲੇਕਿਨ ਮਹਿਕ ਦੇ ਸਨਕੋਰ ਨੇ ਅਸਰ ਦਿਖਾਇਆ ਪਿਆ, ਮੈਂ ਦੇਖਿਆ ਏ।
ਉਹਦਾ ਕੋਈ ਨਹੀਂ, ਕੰਮ ਚੱਲ ਪੈਂਦਾ ਦੁਬਾਰਾ।
ਹਾਂ।
ਸਨਕੋਰ ਖੜਾ ਦਿੰਦੀ ਆ ਇੱਕ ਵਾਰ।
ਹਾਂ।
ਫੇਰ ਚੱਲ ਪੈਂਦਾ।
ਆ ਜਿਹੜੀ ਤੈਂ ਕਰੀ, ਕਿਹੜੀ ਕਰੀ ਲੀਡਰ?
ਮੈਂ ਇੱਕ ਤਾਂ ਐਕਸਲ ਕਰੀ ਵਿੱਚ ਟੌਪਕ।
ਮਰ ਜੂ।
ਮਰ ਜੂ ਹੁਣ ਸਾਲਾ, ਕਰੀ ਤਾਂ ਹੈਗੀ ਪੂਰੀ, ਉਹ ਮਰੂਗਾ ਹੀ।
ਪੂਰੀ ਦੂਰੀ ਕਰਤੀ ਦੋਹਾਂ ਸਾਈਡ ਨੂੰ ਕਿ ਇੱਕ ਸਾਈਡ ਤੇ ਡਬਲ?
ਸਾਈਡ ਨੂੰ ਹੈ।
ਨੇੜੇ ਨੇੜੇ ਲਾਏ।
ਨਿਊਜ਼ਲ ਮੈਂ ਤਾਂ 8-8 ਪੰਪ ਲਾਏ ਆ।
ਉਹੀ ਜਿਹੜੀ ਆਪਾਂ ਲੈ ਕੇ ਆਏ ਤੇ।
ਹਾਂ, ਜਿਹੜੀ ਬੜੀ ਨਿਊਜ਼ਲ ਤੀ।
ਸਾਂਭ ਕੇ ਰੱਖੀ ਵੀ ਹਲੇ।
ਹਾਂ, ਹੈਗੀ ਆ ਮੇਰੇ ਕੋਲ।
ਸ਼ਾਮ ਨੂੰ ਜਾਣਾ ਹੈ।
ਪੂਰੀ ਲਿਆਇਆ ਬਾਈ BKT ਦਾ ਜੋੜਾ। ਦਿਖਾਈ ਪੂਰੀ ਖੋਲ ਕੇ ਹੁਣ।
ਪੂਰੀ ਗਾਰੰਟੀ ਵਾਰੰਟੀ?
Guarantee warranty?
Guarantee ਤਾਂ ਕਹਿੰਦਾ ਭਾਈ ਸਾਡੀ ਨਹੀਂ ਹੈਗੀ, ਕਹਿੰਦਾ ਤੁਸੀਂ ਤਿੰਨ ਵੇਲਾ ਮੋੜ।
ਦੇਖੇ ਉਦਾਂ ਨਰਮਾ ਦੇਖ।
ਨਰਮੇ ਮਰਦਾ ਇਹ, ਇੱਥੇ ਡਲਾ ਲੰਘ ਜਾਂਦਾ ਇਹ।
ਇਹ ਨਹੀਂ ਹੈਗਾ।
ਇਹ ਜ਼ਿਆਦਾ ਨਰਮ ਆ ਰਬੜ ਯਾਰ।
ਹਾਂ।
ਥੱਲਾ ਹਾਰਡ ਚਾਹੀਦਾ, ਆਹ ਚੀਜ਼ ਨਰਮ ਚਾਹੀਦੀ।
ਇੱਕ ਤੂੰ ਜਗੇ ਇੱਕ ਵਾਰ ਤੂੰ ਵੀ ਲਿਆ ਤਾ।
ਬਾਈ ਹੁਣ ਤੂੰ ਨਾ ਯਾਦ ਕਰ।
ਕੀ ਹੋ ਗਿਆ ਤਾ?
ਸਿੱਧੂ ਦੀ ਲਾਈਨਮੈਂਟ।
ਜਿਹਨੂੰ ਦਿਖਾਈ ਦਾ ਕੀ ਹੋ ਗਿਆ?
ਦਿਖਾਈ ਲਾਈਨਮੈਂਟ ਦੇਖ।
ਅਲਾਈਨਮੈਂਟ ਕਰਾ ਕੇ ਆਓ ਕੰਪਿਊਟਰ 'ਤੇ ਆਪਣੀ ਜਾ ਕੇ, ਚੱਪਲ ਦੀ ਜ਼ਿਆਦਾ ਘਸਾਈ ਹੁੰਦੀ ਹੈ ਤੇਰੀ ਦੀ। ਪੂਰੀ ਲੈ ਬਾਈ, ਪਾਸ ਆ ਤੇਰੀ ਜੁੱਤੀ, ਵਧੀਆ ਹੈ ਪੂਰੀ। ਜੱਗੇ ਨੇ ਗਾਰੰਟੀ ਲੈਣੀ ਜੁੱਤੀ ਦੀ, ਦੇ ਦੂਗਾ ਇਹਨੂੰ ਹੁਣ ਕੋਈ ਜੇ ਲੈਣ ਜਾਵੇ?
ਹਾਂ।
ਹਾਂ।
ਇਹਨੂੰ ਨਾ।
ਹਾਂ, ਕਾਤੇ?
ਗਾਰੰਟੀ ਵਾਲਾ ਤਾਂ ਲਹੂ ਪੀ ਲਿਆ ਬਾਬੇ ਤੋਂ, ਦੁਕਾਨ ਬੰਦ ਕਰ।
ਕੀ ਹੋ ਗਿਆ?
ਪਹਿਲਾਂ ਇੱਕ ਵੇਲਾ ਟੁੱਟ ਗਏ।
ਹਾਂ।
ਚਲੇ ਗਏ ਆ, ਕੋਈ ਗੱਲ ਨਹੀਂ, ਕਹਿੰਦਾ ਗਾਰੰਟੀ ਆ, ਮੋੜ ਦਿੰਦਾ। ਦੂਈ ਵੇਲਾ ਅਸੀਂ ਦੋਏ ਜੋੜ ਦੋ ਜਣੇ ਹੱਥ 'ਚ ਫੜੀ ਜਾਵੇ, ਉਹਦੇ ਕੋਲ ਜਾ ਕੇ ਐ ਖੋਲ ਤੇ।
ਹਾਂ।
ਕਹਿੰਦਾ ਠੀਕ ਆ, ਕੋਈ ਨਾ ਲੈ ਜਾਂ ਤੀ ਵੇਲਾ ਕੇ ਕਹਿੰਦਾ ਹੱਥ ਬੰਦ ਹੁਣ ਨਾ ਆ ਜਾਓ ਮੁੜ ਕੇ, ਕਹਿੰਦਾ ਹੁਣ
ਬਾਈ ਇੱਕ ਮਹੀਨੇ 'ਚ ਤਿੰਨ ਵਾਰ ਬੂਟ ਤੋੜ ਲੇਗੇ।
ਕਹਿੰਦਾ ਹੁਣ ਨਾ ਆ ਜਾਓ, ਕਹਿੰਦਾ ਮੈਂ ਹੱਥ ਬੰਨਦਾ ਕਹਿੰਦਾ।
ਇਹ ਲਈ ਤਾਂ ਮਿਹਨਤ ਨਹੀਂ ਵੀ ਹੋਣੀ, ਇਹਨੂੰ ਮਹਿੰਗੇ ਪੈਂਦੇ ਨੇ ਇਹ ਬੰਦੇ।
ਹੋਰ ਹੋਰ।
ਜੱਗੇ ਕਿੱਥੇ ਜਾਣਾ?
ਚਮਕੌਰ ਸਾਹਿਬ ਦਵਾਈ ਲੈਣ, ਕਰਾੜ ਕੇ ਡੰਡੇ ਪਾ ਕੇ ਤੂੰ ਪਵਾ ਲਿਆ ਇਹਦਾ?
ਹਾਂ।
ਕੀ ਤੂੰ ਉੱਤੇ ਹੋ?
ਹਾਂ।
ਚੱਲ ਫਿਰ।
ਚਲੋ ਫਿਰ ਚੱਲੀਏ।
ਹੁਣ ਉਹ ਮਹਿੰਗਾ ਹੋ ਗਿਆ।
ਚੱਲ ਦੇਖਦੇ ਆ ਜਾ ਕੇ, ਸੌਦਾ ਬਣਾਉਂਦੇ ਆ।
ਗੱਡੀ ਚੱਕੂਗਾ ਫਿਰ? ਨਾ ਨਾ, ਗੱਡੀ ਚੱਕੂਗਾ ਪੂਰੀ ਇਹ।
ਦੇਖੀ ਭਾਈ।
ਬਸ ਉਹ ਬਸ ਕਰ ਬਸ, ਉਹ ਚੱਕ ਲਿਆ। ਦੇਖ ਤਾਂ ਕਿੱਧਰ ਟੁੱਟੀ ਲਾ।
ਪੂਰੀ ਪੈਂਚਰ ਵਾਲਾ ਪੂਰੀ 100 ਕਰਦੇ ਹਵਾ।
ਐਂ ਕਰ, ਉਹ ਦੂਏ ਪਾਸੇ ਨੂੰ ਪਿੱਛੇ ਨੂੰ ਆ।
ਪਿੱਛੇ ਥੋੜੋ ਲੱਗਦੀ ਇਹ।
ਲੱਗ ਜਾਂਦੀ ਹੈ, ਲਾ ਕੇ ਰੱਖਣੀ ਆ। ਉਹ ਆ ਨਹੀਂ ਲੱਗਦੀ।
ਉਹ ਲੱਗਦੀ ਨਹੀਂ ਹੁੰਦੀ।
ਲੱਗਦੀ ਆ।
ਤੂੰ ਟਾਇਰ ਥੱਲੇ ਕਰ।
ਲੱਗ ਜਾਂਦਾ।
ਨਹੀਂ ਲੱਗਦੀ।
ਇਹ ਲੈ, ਤੈਂ ਜਿਹੜੀ ਹੈਗੀ ਵੇ ਤੇ ਉਹ ਵੀ ਕਢਾ ਲੈਣੀ।
ਫੜ ਕੇ ਰੱਖ ਬਸ।
ਉਹ ਚੱਲ ਵੀ ਨਹੀਂ, ਚੱਲੀ ਨਹੀਂ ਹਲੇ ਉਹ।
ਨਹੀਂ ਚੱਲੀ।
ਪੂਰੀ ਦੂਜੀ ਸਾਈਡ ਲਾ।
ਇਹ ਬੰਦਾ ਇਹ।
ਇਹਦਾ ਟਾਇਰ ਖੋਲ ਯਾਰ, ਇਹ ਕਿਸੇ ਪਾਸੇ ਨੂੰ ਲੋਟ ਨਹੀਂ ਹੈਗਾ।
ਇਹ ਸਾਲੇ ਦੀ ਬ੍ਰੇਕ ਅੰਦਰ ਇਹਦੀ। ਉਹ ਛੱਡ ਯਾਰ।
ਜੱਗੇ ਨਹੀਂ ਲੱਗਣਾ।
ਹੁਣ ਤੂੰ ਤਾਰਾ ਹੀ ਬਣ ਜੂਗਾ।
ਲੈ ਹਾਂ, ਚੱਲ ਵੀ ਚੱਲ ਵੀ।
ਫੱਦੂ ਮੈਂ ਹਵਾ ਹੀ ਭਰਦਾ ਲਿਆ ਹੁਣ ਤੱਕ।
ਆਈ ਨਾਲ ਰਾਤ ਦਾ ਨਵੇਂ ਟਾਇਰ ਖੋਲ ਲਿਆ।
ਪੂਰੀ ਕਿੰਨੇ ਆ? 18 ਪੁਆਇੰਟ ਦੀ ਹੈ। ਬਹੁਤ ਹਵਾ ਘਟਤੀ ਜੱਗੇ ਯਾਰ।
ਤੇ ਨਵਾਂ ਦਾ ਹੈ ਨਹੀਂ ਤਾਂ ਹੀ ਦੱਸਦਾ ਪਿਆ।
ਜੀ ਬਾਈ, ਸ਼੍ਰੀ ਚਮਕੌਰ ਸਾਹਿਬ ਕੰਨੀ ਨੂੰ ਨਹਿਰ ਪਾ ਰਿਹਾ। ਪੂਰੀ ਕਹਿੰਦਾ ਵੀ ਧੂਣੀ ਲਾਉਣੀ ਚਾਹੀਦੀ ਨਹਿਰ।
ਬਹੁਤ ਯਾਰ, ਬੰਦਾ ਜਾਂਦਾ ਜਾਂਦਾ ਠੀਕ ਲੱਗਦਾ 10 ਮਿੰਟ।
ਚਾਹੀਦੀ ਜੱਗੇ। ਜੱਗਾ ਬਾਈ ਇੰਨਾ ਚੱਟਦਾ ਨਾ ਇਹ ਘੰਟੇ। ਇੱਕ ਤਾਂ ਬਾਈ
ਔਰ ਉੱਤੇ ਗੁਰਦੁਆਰੇ ਮੂਹਰੇ ਦਾਨ ਕਰਦੇ।
ਦਾਨ ਕਰਦੇ ਲੈ ਪੂਰੀ ਇੱਕ ਹੈ, ਇੱਕ ਆ ਲੱਗ ਲੱਗ ਜਿਹੜੇ ਸਪੈਦੇ ਨਾ ਛਾਵਾਂ ਏ। ਹਾਂ, ਤੇ ਦੂਜੀ ਸਾਈਡ ਪਾਣੀ ਆ ਤਾਂ ਠੰਡ ਹੈ। ਜੱਗਾ ਝਾੜੂ ਦੇ ਲੋ ਕੇ ਜੇ ਲਿਆ।
ਦੇਖੀ ਤੂੰ ਮੁੰਡਾ ਘੱਟ ਲੱਗਦਾ।
ਹਾਂ ਨਾ, ਮੋੜੀ ਟਰਬੋ ਹੋਣੀ ਬਾਈ ਝਾੜੂਆਂ ਨੂੰ, ਸਾਲ ਕੱਢ ਜਾਂਦੇ ਕਹਿੰਦੇ ਇੱਕ।
ਮੋਡੀਫਾਈ ਕਰਾਉਂਦੇ। ਉਹਦੇ ਦੰਦ ਦਾ ਜਾਂਦਾ
ਲੋ ਬਾਈ, ਪਹੁੰਚ ਗਏ ਜਿੱਥੇ ਨੇ ਜੱਗੇ ਨੇ ਜਗਾੜ ਪਾਉਣਾ।
ਹੈ। ਉਹ ਰੜਕੇ ਤੀਲਾ ਹੀ ਪਾਉਣਾ ਆਇਆ ਮੈਂ।
ਜੱਗੇ ਕਿਹੋ ਜਿਹਾ ਬਣਾਉਣਾ ਦਿਖਾਈ ਤਾਂ ਰੜਕਾ।
ਇਹ ਤੀਲਾ ਹੀ ਪਾਉਣਾ ਆਇਆ।
ਓ ਦੇਖਿਆ ਕਰਦਾ ਲੱਛਣ।
ਗਾਦਰ ਲਾ ਦੂੰਗਾ।
ਨਹੀਂ ਜੱਗੇ, ਉਹੋ ਜਿਹਾ ਪਾਉਣਾ, ਇਹੋ ਜਿਹਾ ਬਣ ਜਾਣਾ।
ਆ ਕਿੰਨੇ ਦਾ ਜੀ?
ਜੱਗੇ ਆ ਚੀਜ਼ ਬਣਾਉਣੀ ਹੈ ਕਿ ਹੋਰ ਤਰ੍ਹਾਂ ਦਾ ਪਾਉਣਾ ਰੜਕਾ? ਦਾਤ ਵੀ ਪਏ ਕਹਿੰਦੇ ਟੋਕਾ ਟੁੱਕਣੇ ਵਾਲੇ, ਹੱਥ ਕੱਖ ਵੱਢਣੇ ਵਾਲੇ।
ਦੇਖ ਤਾਂ ਗਰਦਨ ਵਾਲੀ ਲਾ ਕੇ ਦੇਖੀਏ।
ਉਹ ਲੇਬਰ ਵਾਲੇ ਇਹੀ ਰੱਖਣ ਲੱਗ ਗਏ ਸਾਰੇ ਹੁਣ।
ਮੈਂ ਟਰੈਕਟਰ ਨੂੰ ਚਾਹੀਦਾ ਰੱਖਿਆ।
ਤੇ ਯਾਰ ਕਿੰਨੀਆਂ ਆਈਟਮਾਂ, ਬੱਲੇ ਬੱਲੇ। ਇਹ ਚੁੱਲ੍ਹਾ ਪੁੱਛੀ ਮਾੜਾ ਕਿੰਨੇ ਦਾ ਉਹਨਾਂ, ਉਹੋ ਜਿਹਾ ਚੁੱਲ੍ਹਾ ਲਿਆਏ ਸੀ, ਪੁੱਛੀ ਮਾੜਾ ਕਿੰਨੇ ਦਾ। ਉਹ ਥੋੜਾ ਜਿਹਾ ਬੜਾ ਹੈ।
ਚੁੱਲ੍ਹਾ ਕਿੰਨੇ ਦਾ ਜੀ ਲੋਹੇ ਵਾਲਾ? ਬੜਾ ਹੀ ਬੜਾ 900 ਦਾ, ਛੋਟਾ 500 ਦਾ।
ਫੇਰ ਤਾਂ ਉਹੀ ਠੀਕ ਹੈ ਪੂਰੀ, ਆ ਤਾਂ ਨੀ ਚਾਹੀਦਾ ਆ ਸਾਈਕਲ ਜਾ।
ਠੀਕ ਆ, ਇਹਦਾ ਗੁੱਡਣੇ ਕੱਟਣੇ।
ਹਾਂ ਪੂਰੀ, ਆਪਣੇ ਕੰਮ ਦੀ ਚੀਜ਼ ਹੈ ਕੋਈ?
ਹੈਗੀ ਆ, ਦੇਖ ਦਾਤਾਂ ਵਾਲੇ ਪਿਆ ਉਹ।
ਆਹ।
ਉਹ ਆ ਦੇਖੋ ਜਿਹੜੇ ਭਈਏ ਚੱਕੀ ਫਿਰਦੇ ਨੇ ਦੇਖੇ।
ਹਾਂ।
ਜਿੱਦਾਂ ਨੂੰ ਮਾਰ ਕੇ ਕਰਦਾ
ਨਾ ਉਹ
ਬੋਲੇ
ਪੂਰੀ ਬੈਟ ਬਾਲ ਵੀ ਖੇਲਿਆ ਸਕਦਾ।
ਹੋਰ ਕਿਆ, ਜਿਹੜਾ ਮਾਰਦੀ ਆਏ ਖੇਲੀ ਚੱਲ।
ਸਿੱਕਾ ਚੌਕਾ ਆ ਵੀ ਪਏ ਪੂਰੀ ਕਾਤੀਆ ਫਿਲਮ ਵਾਲੇ। ਉਹ ਚੱਕ ਹੋ ਗਿਆ ਜੀ।
ਹਾਂ, ਉਹ ਵੀ ਦਾਤ ਆ।
ਹੈਂ?
ਬਲੇਡ ਆ ਦਾਤਾਂ ਦੇ।
ਹਾਂ। ਆਹਾ, ਇਹ ਤਾਂ ਛੋਟੇ ਆ।
ਗੰਨਾ ਘਰ ਨੂੰ ਨਾ ਠੀਕ ਆ, ਇੰਨਾ ਕੀ ਚੱਲਦਾ।
ਐਟਮਾਂ। ਦਾਤੀ ਵਧੀਆ ਹੈ ਨਾ, ਬੰਦੇ ਦੇਖ ਲੈ ਕਿਹੋ ਜਿਹੇ ਆ। ਪੂਰੀ ਸੀਮੈਂਟ ਚੱਕਣੇ ਵਾਲੀ ਕੁੰਡੀ ਕਿਹੜੀ ਹੈ?
ਆਓ ਦੇਖੋ, ਆਹ ਬਲੇਡ ਵੀ ਆ, ਦਾਤ ਵੀ ਹੈ।
ਹਰੇਕ ਤਰ੍ਹਾਂ ਦੀ। ਇਹ ਦਾਤ ਬਾਈ ਜਿਹੜੇ ਪਏ ਨਾ, ਇਹਦੇ ਪਰ ਲੱਗਣੇ ਇਹ। ਆ ਬਿੰਡੇ ਪਏ ਆ ਇੱਧਰ ਮੂਹਰੇ ਵਾਲੇ ਜਿਹੜੇ ਦੋਹਰੇ, ਕਹੀਆਂ ਵੀ ਸਟੀਲ ਵਾਲੀਆਂ।
ਸਟੀਲ ਦੀਆਂ ਆਈਆਂ।
ਪੂਰੀ ਤੁਸੀਂ ਉਰੇ ਕੰਮ ਕਰਾਉਂਦੇ, ਕਿਆ ਗੱਲ ਹੈ, ਭਰੋਸਾ ਇਹਨਾਂ ਪਰ?
ਯਾਰ ਰੋੜੇ ਵਾਲਾ ਨਾ ਰੜਕਾ ਆਪਣਾ ਨਿਕਲਦਾ ਨਹੀਂ ਹੈਗਾ।
ਨਿਕਲਦਾ ਨਹੀਂ ਹੈਗਾ।
ਇੱਕ ਵੇਲੇ ਉਹ ਪਰਲੀ ਸਾਈਡ ਤੇ ਪਵਾ ਲਿਆ, ਉਹ ਜਦ ਐਂ ਝਾੜੂ ਮਾਰੇ ਕਰੀਏ, ਰੜਕਾ ਗਾਹਾਂ ਲੰਘ ਜੇ ਕਰੇ, ਉਹ ਫੇਰ ਜਗੇ ਫੇਰ ਡੰਡਾ ਫਸਾਏ ਕਰੀਏ, ਫੇਰ ਝਾੜੂ ਮਾਰੇ ਕਰੀਏ।
ਉਰੇ ਤਸੱਲੀ ਹੈ।
ਉਰੇ ਤਾਂ ਫੈਵੀਕੋਲ ਲਾਦਾ ਚੰਗੀ ਤਰ੍ਹਾਂ।
ਇਹ ਤਾਂ ਹੈ ਬਈ, ਤਾਂ ਉਰੇ ਕਈ ਸਾਲ ਹੋ ਗਏ ਸਾਨੂੰ ਆਉਂਦੇ ਨੂੰ। ਚੱਲ ਪਿਆ ਕੰਮ ਬਾਈ ਰੜਕੇ ਦਾ। ਹੈਂ? ਗਿੱਠੀਆਂ? ਗਿੱਠੀਆਂ ਵੀ ਬਾਈ ਪੂਰੀ ਕਹਿੰਦਾ। ਜੱਗੇ ਦੂਆ ਹੀ ਬਣਾ ਲਿਆ ਮੋਟੀ ਰੀਲ ਵਾਲਾ। ਫੈਵੀਕੋਲ ਲਾ ਗਏ ਯਾਰ।
ਲੋਹੇ ਦੇ ਆ, ਦੂਏ ਵੀ ਆ।
ਪੂਰੀ ਆਪ ਦੇਖੋ, ਫੈਵੀਕੋਲ ਲਾ ਕੇ ਐਨ ਪੱਕਾ ਕੰਮ।
ਤਾਂ ਹੀ ਨਹੀਂ ਨਿਕਲਦਾ।
ਰੜਕਾ ਤਿਆਰ ਹੋ ਰਿਹਾ ਬਈ ਡੰਡਾ ਪੈ ਕੇ। ਜੱਗੇ ਕਿੰਨੇ ਪੈ ਗਏ ਨੇ ਮਾ ਤੇਰੇ ਮਾ ਝਾੜੂ?
ਇੱਕ ਤੇ ਮਾੜੇ ਵੱਧ ਪਿਆ।
ਅੱਛਾ, ਇੱਕ ਤੇ ਵੱਧ ਪਿਆ। ਹੁਣ ਕਿੱਥੇ ਨਿਕਲ ਜੂਗਾ, ਹੁਣ ਤਾਂ ਪੱਕਾ ਕੰਮ ਹੋ ਗਿਆ। ਜੱਗੇ ਸੈੱਟ ਹੈ? ਲੈ ਬਾਈ, ਇੱਕ ਜੱਗੇ ਨੇ ਬਾਪੂ ਵਾਸਤੇ ਡੰਗਰ ਵਾਲਾ, ਇੱਕ ਜੱਗੇ ਨੇ ਆਪਣੇ ਵਾਸਤੇ ਲਿਆ, ਦੋ ਝਾੜੂ ਵਾਲਾ ਹੀਲਾ ਕਰ ਲਿਆ।
ਲਗਾਤਾਰ ਚੱਲੂ, ਸਰਕਾਰ ਵੀ ਇਹਨਾਂ ਦੀ ਓ ਆ। ਉਹ ਇਹੀ ਚੱਲਦੇ ਆ, ਸਰਕਾਰ ਵੀ ਇਹਨਾਂ ਦੀ ਚੱਲਦੀ ਆ।
ਇੱਕ ਭੂਰੀ ਦਾ ਬੰਦੂ ਆਇਆ ਫੜੀ ਫੜਿਆ। ਇਹਨੇ ਆ ਚੁੰਡੀ ਜੀ ਬੰਨ੍ਹਤੀ ਦੇ ਉੱਪਰ ਤੇ।
ਤੜਕੇ ਗੁੱਸਾ ਇਹਦੇ ਮੈਂ ਤਾਰਦਾ।
ਭੂਰੀ ਨੇ ਬੰਨ੍ਹਤਾ, ਦੇਖ ਲਓ।
ਇਹ ਕਾ ਚੁੰਡੀ ਕਰਤੀ ਲੈ।
ਆ ਲੈ।
ਬਾਈ, ਬਾਈ ਦਾ ਚੁੱਲ੍ਹੇ ਦਾ ਰੇਟ ਲੱਗ ਗਿਆ।
ਸਾਰੇ ਕਾਸੇ ਦਾ ਹੀ ਲੱਗ ਆ, ਚੁੱਲ੍ਹੇ ਦਾ ਨਹੀਂ, ਹੋਲਸੇਲ ਦਾ ਰੇਟ ਹੈ ਇਹ।
ਹਾਂ।
ਪਰ ਉਰੇ ਤੇ ਇਹੋ ਜਿਹੀ ਨਹੀਂ ਕੋਈ ਚੀਜ਼ ਨਹੀਂ ਮਿਲੂਗੀ, ਜਦ ਕੱਢ ਲਿਆ।
ਯਾਰ ਜੱਗੇ, ਉੱਥੇ 600 ਦਾ ਮਿਲਿਆ ਉਰੇ।
ਉਰੇ ਤਾਂ 500 ਦੇ ਦੇਣਾ ਤੈਨੂੰ।
ਪਰ ਕਿਆ ਚ ਦਿਖਾ।
ਨਾਲੇ ਕੁਆਲਿਟੀ
ਚੀਜ਼ ਆ।
ਅੱਛਾ।
20-50 ਘੱਟ ਵੀ ਬਣ ਜਾਂਦਾ।
ਬਾਈ, ਇਹ ਹੋਲਸੇਲ ਦੀ ਦੁਕਾਨ ਆ ਸਾਰੀ ਉਹ। ਇਹ ਕਹਿੰਦੇ ਬਣਾ ਜੋਕ ਕੇ ਦਊਂਗੇ ਕਿਲੋਆਂ 'ਚ, ਹੋਰ ਸਸਤਾ ਹੀ ਪੈ ਸਕਦਾ। ਪੂਰੀ ਤਰਪਾਲਾਂ ਤਰਪੂਲਾਂ ਵੀ ਹੈ ਨਾ।
ਜਿਹੜਾ ਮਰਜ਼ੀ ਕੋ ਲੈ ਲਓ।
ਪੈਪ, ਹੋਰ ਆਈਟਮਾਂ। ਹਾਂਜੀ ਬਾਈ।
ये मिला है चूहा पकड़ने वाला।
चूहा पकड़ने वाला?
हाँ, इसमें ऐसे करके रोटी लगती है।
हाँ, हाँ।
ऐसे। आके इसमें रोटी ना भैया, उसको बाद में ऐसे लगा देना।
हाँ। हाँ।
तो उसके बाद में चूहे को पूछ पूछ करके बुलाना, हाँ। तो चूहा आएगा, इसमें घुस जाएगा बीच में।
हाँ।
तो उसके बाद में ये ऐसे लग जाएगा।
ਚੂਹਾ ਫੜ ਲਿਆ।
हाँ, चूहा पकड़ हो गया, तो उसके बाद में चार घर टप के पैनी चौंते छोड़ के आना।
ਪੂਰੀ ਖਾ ਵੀ ਸਕਦੇ ਆ।
आपकी मर्जी है, भूनना भून लेना।
ਚੂਹੇ ਦੇ ਕੰਮ ਲੈ ਸਕਦੇ ਆ। ਚੂਹਾ ਫੜਨੇ ਵਾਲਾ ਉਹ ਪੂਰੀ ਲੱਕੜ ਦਾ ਵੀ ਹੈਗਾ ਉਹਦੇ ਤੇ।
ਉਹ ਨਹੀਂ, ਆਹ ਵਧੀਆ।
ਆਹ ਵਧੀਆ ਹੈ ਚੂਹਾ ਫੜਨੇ ਵਾਲਾ ਬਾਈ ਇਹ ਪਿੰਜਰਾ। ਬਾਈ, ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਨਹੀਂ ਮਿਲਣੀ ਉਰੇ। ਜਿੱਧਰ ਨੂੰ ਦੇਖ ਲਓ ਘੁੰਮ ਕੇ।
ਸਮਾਨ
ਪਿੱਛੇ ਉਹਨਾਂ ਕੋ ਪਸੰਦ ਆਏ ਜਾਂਦਾ ਪੂਰੀ ਹੈ।
ਪਿੱਛੇ ਬਹੁਤ ਗੋਦਾਮ ਆ।
ਪੂਰੀ ਇੱਕ ਆਹ ਪਿਆ ਤੇਰਾ ਆੜੀ।
ਆਹਾ। ਹਾਂ, ਇਹ ਵੀ ਹੈਗਾ ਚੂਹਾ ਪਕੜਨੇ
ਨਾ, ਕੋਈ ਇਹੋ ਜਿਹੀ ਚੀਜ਼ ਨਹੀਂ ਪੂਰੀ ਜਿਹੜੀ ਨਹੀਂ ਮਿਲਣੀ। ਲੈ ਲੈ ਦੱਸ।
ਗਿਰਿਆ ਗਿਰਿਆ।
ਲੋਹੇ ਦਾ।
ਇਹ ਚੂਹੇ ਦੀ ਪਸੰਦ।
ਲੈ।
ਪੁੱਛਦੇ ਚੂਹੇ ਨੂੰ ਲਿਆਓ।
ਲੋ ਜੀ ਬਾਈ, ਚਮਕੌਰ ਆਏ ਦਵਾਈ ਵਾਲੇ। ਪੱਕਿਆ ਹਾਲ ਆ ਬਾਈ?
ਵਧੀਆ ਵੀਰੇ, ਵਧੀਆ, ਓਕੇ।
ਹੈ ਕੁਛ ਮਾਲ ਪਾਣੀ ਅੱਜ?
ਅੱਜ ਸਫਾਈ ਚੱਲਦੀ ਆ ਦੇਖੋ।
ਸਫਾਈ ਚੱਲਦੀ ਹੈ, ਸਫਾਈ ਚੱਲਦੀ ਹੈ ਅੱਜ ਕਹਿੰਦਾ।
ਕੰਮ ਕਰਨ ਲੱਗਿਆ ਸੀਗਾ ਕਰੂੰਗੇ ਫਿਰ ਇਹਨਾਂ ਝੂਠ ਵੱਢਣ ਲੱਗ ਜਾਣਾ ਫਿਰ, ਜਾਂ ਮਾਰ ਗਿਆ ਕੰਮ ਕਰਦੇ ਆ।
ਗੁੱਲੀ ਡੰਡਾ ਮਿਲੂਗਾ ਨਹੀਂ? ਉਹ ਭਾਈ, 5 ਕਿਲੋ ਗੁੱਲੀ ਡੰਡਾ ਲੈਣਾ ਏ।
ਗੁੱਲੀ ਡੰਡੇ ਦਾ ਬੀਜ ਲੈਣਾ ਯਾਰ, ਮੁੰਡੇ ਦੇ ਖੇਤ ਨਾਲ ਜਮਾ ਨਹੀਂ ਸਾਲਾ ਦਾਣਾ ਵੀ ਹੈਗਾ।
5 ਕਿਲੋ ਲੈਣਾ ਏ।
ਸਪਰੇਅ ਕਰਦੇ ਤਰਸੇ ਪਏ ਆ।
ਮੈਂ ਤੇ ਭੂਰੀ ਨੇ ਜੇ ਕੰਡ ਕੇ ਪੱਟ ਕੇ ਲਾ ਦੂੰਗੇ, ਐ ਛੱਡ ਦੇ ਗੁਰਪੀ ਨੇ ਟੋਈ ਲਾ ਦੂੰਗੇ।
ਧੱਕਾ ਨਾ ਕਰਿਓ।
ਇਹ ਸਾਲਾ ਵਧੀਆ ਰਹਿ ਗਿਆ ਦਵਾਈ ਛਿੜਕ ਕੇ ਇਹ।
ਮੈਂ ਉਰੇ ਤੇ ਲੈ ਗਿਆ ਤਾ ਬਾਈ ਮੋਮੋ ਜੀ। ਠੀਕ ਰਿਹਾ ਰਿਜ਼ਲਟ ਮੋਮੋ ਜੀ ਦਾ।
ਗੁੱਲੀ ਡੰਡੇ ਦੀ ਦਵਾਈ ਦਿਓ ਜੀ।
ਪੱਕਾ ਇਲਾਜ।
ਇੱਕ 869, ਇੱਕ 826, ਦੋ ਬੀਜ ਆ, ਦਵਾਈ ਕੋਈ ਕਹੇ ਨਾ ਕਣਕ ਨੂੰ।